ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੌਲੀ ਵੀ ਵਿੱਚ ਆਉਂਦੇ
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਈ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਅੱਠ ਨੌ ਪਸ਼ੂ ਤੁਹਾਨੂੰ ਦਿਖਾਵਾਂਗੇ ਤੇ ਹਰ ਵੈਰਾਈਟੀ ਦਾ ਪਸ਼ੂ ਤੁਹਾਨੂੰ ਵਿਖਾਉਣੇ ਆ।
ਬੰਨੋ ਵੀ
ਵੱਡੇ ਭਾਅ, ਛੋਟੇ ਭਾਅ ਤੁਹਾਨੂੰ ਸਾਰੀਆਂ ਦਿਖਾਵਾਂਗੇ ਤੇ ਬਾਕੀ ਕੁਝ ਗਾਵਾਂ ਵੀ ਆ ਤੇ ਕੁਝ ਸੂਈਆਂ ਵਾ, ਕੁਝ ਗੱਭਣਾਂ ਵਾ। ਸੂਈਆਂ ਦੀਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ।
ਸਿੰਘਾਂ ਲਾ ਸਿੰਘਾਂ ਨੂੰ।
ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਅੱਜ ਚੰਗੇ ਰਿਕਾਰਡ ਵਾਲੀਆਂ ਮੱਝਾਂ ਜਿਹੜੀਆਂ ਵਿੱਚੋਂ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ ਇੱਕ
ਨਾਮ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ, ਚੰਗੀ ਰੌਣਕ ਲਾਈ ਅੱਜ ਫੇਰ।
ਹਾਂਜੀ ਹਾਂਜੀ, ਮਈਆਂ ਦੇ ਬੜੇ ਬੜੇ ਸਿਰੇ ਦੀਆਂ ਵੀਹ ਵੀਹ ਕਿਲੋ ਵਾਲੀਆਂ ਮਈਆਂ ਵੀਰ ਜੀ ਕੋਲ ਆ ਜੀ।
ਅੱਛਾ, ਤੇ ਉਹਦੇ ਨਾਲ ਵੇਖ ਗਿਆ ਮਾਲ?
ਹਾਂਜੀ ਹਾਂਜੀ ਹਾਂਜੀ, ਵੇਖਿਆ ਜੀ, ਕੁਝ ਵੇਖਿਆ, ਕੁਝ ਉਦੋਂ ਸੌਦੇ ਹੋਏ ਘਲਾਉਣੇ ਆ ਜੀ।
ਠੀਕ ਹੈ ਜੀ। ਅੱਛਾ, ਕੁਛ ਵਿੱਚੋਂ ਸੌਦੇ ਹੋਏ, ਕੁਝ ਜਾਣੀਆਂ ਵਾ ਤੇ ਕੁਛ ਗਾਵਾਂ ਵੀ ਅੱਜ
ਹਾਂਜੀ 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 ਹਾਂਜੀ। ਗਾਂ ਇੱਕੋ ਤੋਕੜ ਗੱਭਣੀ ਪਾਉਣੀਆਂ, ਦੂਜੀਆਂ ਹੈਗੀਆਂ ਗਾਵਾਂ ਸਾਡੇ ਕੋਲ ਦੋ ਕੁ ਹੋ ਰਿਆ, ਉਹ ਆਈਆਂ ਹੋਣੇ ਆ, ਤਿਆਰ ਤੁਰ ਕਰਕੇ ਹੁਣ ਅਗਲੀ ਵੀਡੀਓ 'ਚ ਪਾਵਾਂਗੇ।
ਦੂਜੇ। ਅੱਛਾ, ਅਜੇ ਹੁਣੇ ਹੀ ਅਜੇ ਆਈਆਂ ਹਨਾ।
ਹਾਂਜੀ ਹਾਂਜੀ, ਇੱਕ ਸ਼ਾਹੀ ਵਾਲ ਵਰਛੀ ਖੀਰੀ ਹੈ, ਬਹੁਤ ਚੰਗੀ ਗੱਭਣਾ ਆ ਤਿਆਰ।
ਠੀਕ ਹੈ ਜੀ। ਤੇ ਸ਼ੁਰੂਆਤ ਆ ਜਿਹੜੀ ਆ ਸਭ ਤੋਂ ਵੱਡੀ ਮੱਝ ਤੋਂ ਕਰ ਲਈਏ।
ਵੱਡੀ ਵੱਡੀ ਤੋਂ ਕਰਨੀ ਰਾਤ ਦੀ ਸੂਈ ਹੈ ਵੀਰ ਜੀ।
ਅੱਛਾ
ਇੱਕੀ ਸੌ ਰੁਪਏ ਦਾ ਸੀਵਲ ਲਵਾਇਆ ਉਹਨਾਂ, ਦੇਖੋ ਕੱਟੀ ਦਿੱਤੀ ਕਿਤੇ।
ਅੱਛਾ, ਉਹ ਕੱਟੀ ਆ ਗਈ ਇਹਦੇ ਮਗਰ, ਇੱਕੀ ਸੌ ਦਾ ਕਹਿੰਦੇ ਟੀਕਾ ਭਰਾਇਆ ਸੀ।
ਤੇ ਲੋਹੀ ਝੋਟੀ ਆ ਲੋਹੀ, ਲੋਹੀ ਦੀ ਡਿਮਾਂਡ ਬੜੀ, ਵੇਖ ਲਓ ਕਰਮਾਂ ਨਾਲ ਮਿਲਦੀ ਹੈ ਲੋਹੀ।
ਠੀਕ ਆ। ਕਿੰਨੇ ਦੁੱਧ ਵਾਲੀ ਆ?
ਦੁੱਧ ਵੀਰ ਜੀ ਵੀਹ ਕਿਲੋ ਦਊਗੀ ਝੋਟੀ, ਵੀਹ ਕਿਲੋ ਦੀ ਤੋੜਨਾ ਹੀ ਦੇਣ ਲੱਗੇ, ਵੀਹ ਕਿਲੋ ਝੋਟੀ ਦੁੱਧ ਦੇਣਾ ਆ।
ਅੱਛਾ, ਤੇ ਇਹ ਝੋਟੀ ਹੁਣ ਸੇਲ ਹੋ ਗਈ ਹੁਣ ਤੋਂ ਪਹਿਲਾਂ ਹੀ ਹਨਾ।
ਸੇਲ ਹੋ ਗਈ ਆ।
ਭਾਜੀ ਹੁਣੀ ਵੀ ਇੱਥੇ ਜਿੰਨਾ ਲਈ ਹੈ ਹਨਾ।
ਹਾਂਜੀ ਹਾਂਜੀ, ਕੱਲ ਲੱਗੇ ਫੜਾਉਣ ਆਪ ਜੀ ਫੜਾਈ।
ਲਿਆਓ ਫਿਰ ਭਾਜੀ ਹੁਣਾਂ ਨੂੰ ਮਾਰੋ ਆਵਾਜ਼। ਤੇ ਇੱਕ ਆਹ ਝੋਟੀ ਤੁਸੀਂ ਭਾਜੀ ਹੁਣਾਂ ਤੋਂ ਆਹ ਦਿੱਤੀ ਹੈ ਤੇ ਇੱਕ ਲਈ ਵੀ ਆ,
ਹਾਂ ਵੇਖੋ ਵੀਰ ਜੀ, ਇੱਕ ਝੋਟੀ ਇਹਨਾਂ ਕੋਲ ਲਈ ਆ, ਵੀਹ ਕਿਲੋ ਦੁੱਧ ਇਹ ਵੀ ਦਿੰਦੀ ਆ, ਇਹ ਵੀਹ ਦਿਨ ਲੈਂਦੀ ਆ।
ਆਹ ਵੱਡੀ ਮੱਝ ਲਈ ਵੀ ਆ। ਇਹ ਡਿਟੇਲ ਚਲੋ ਪੁੱਛ ਲੈਂਦੇ ਭਾਜੀ ਹੁਣਾਂ ਤੋਂ,
ਹਾਂਜੀ, ਵੀਹ ਕਿਲੋ ਦੁੱਧ ਦੀ ਵੇਖੋ ਗੱਡੀ ਆ ਵੀ ਉਹਨਾਂ ਦਾ। ਹਾਂਜੀ, ਪੁੱਛ ਲਓ ਜੀ, ਪੁੱਛ ਲਓ।
ਤੇ ਮੱਝ ਦਾ ਭਾਜੀ ਹੁਣਾਂ ਤੋਂ ਪੁੱਛ ਲਈਏ ਫਿਰ। ਠੀਕ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਤੇ ਆ ਮੱਝ ਖਰੀਦ ਲਈ ਫਿਰ ਤੁਸੀਂ?
ਹਾਂਜੀ, ਖਰੀਦ ਲਈ ਭਾਜੀ।
ਅੱਛਾ, ਇਹ ਲੈ ਲਈ ਆ।
ਹਾਂਜੀ, ਆਪਾਂ ਨੂੰ ਦੁੱਧ ਦੀ ਲੋੜ ਹੈ, ਉਹ ਕੱਚੀ ਮੱਝ ਦੇ ਦਿੱਤੀ ਥੋੜ੍ਹੀ ਜਿਹੀ।
ਤੇ ਉਹ ਮੱਝ ਤੁਸੀਂ? ਅੱਛਾ, ਉਹ ਥੋੜੀ ਕੱਚੀ, ਦੁੱਧ ਦਾ ਕੰਮ ਨਾ ਆਪਣਾ।
ਹਾਂਜੀ, ਠੀਕ ਹੈ। ਹਾਂਜੀ ਭਾਜੀ।
ਠੀਕ ਆ। ਉਹ ਪਿੱਛੇ ਜੇ ਵੀ ਉਹ ਜਿਹੜੀ ਇੱਕ ਵੱਡੀ ਮੱਝ ਭਾਜੀ ਉਹਨਾਂ ਪਾਈ, ਉਹ ਵੀ ਤੁਹਾਡੇ ਕੋਲ ਹੀ ਆਈ ਸੀ ਹਨਾ।
ਹਾਂਜੀ ਹਾਂਜੀ, ਉਹ ਵੀ ਸਾਡੇ ਪਏ ਸੀ ਵੀਡੀਓ 'ਚ ਪਾਈ।
ਠੀਕ ਹੈ। ਪਸ਼ੂ ਸਾਰੇ ਮਤਲਬ ਚੰਗੇ ਹੀ ਰੱਖਦੇ ਜੇ।
ਚੰਗੀ
ਹਾਂਜੀ ਹਾਂਜੀ ਭਾਜੀ।
ਠੀਕ।
ਮਹੀਂ ਰੱਖਦੇ ਆ, ਮਹੀਂ ਅੱਜ ਵੀ ਇਹਨਾਂ ਨੇ ਚੰਗੀ ਦਿੱਤੀ ਆ।
ਕਿੰਨੇ ਦੀ ਦੇਤੀ ਆ ਵਾਲੀ ਮੱਝ?
ਇਹ ਵੀਰ ਜੀ ਇੱਕ ਲੱਖ ਅੱਸੀ ਹਜ਼ਾਰ ਦੀ ਦਿੱਤੀ ਏ, ਹੋਰ ਵੀਹ ਕਿਲੋ ਵਾਲੀ ਲਈ ਆ ਨਾ ਕੋ
ਇੱਕ ਲੱਖ ਅੱਸੀ ਹਜ਼ਾਰ ਦੀ। ਇੱਕ ਲੱਖ ਅੱਸੀ ਦੀ ਮੱਝ ਲਈ ਫਿਰ ਇਹ ਵਾਲੀ।
ਇਹ ਇੱਕ ਲੱਖ ਅੱਸੀ ਹਜ਼ਾਰ ਦੀ ਲਈ ਜੀ।
ਅੱਛਾ, ਤੇ ਵਿੱਚ
ਹਾਂਜੀ,
ਭਰਾ।
ਨਾਲ ਉਹ ਮੱਝ ਦਿੱਤੀ ਆ।
ਹਾਂਜੀ,
ਉਹ ਦਿੱਤੀ ਹੈ।
ਤੇ ਉਹ ਮੱਝ ਤੁਹਾਡੇ ਵਾਲੀ ਕਿੰਨਾ ਕੁ ਦੁੱਧ ਕੱਢਦੀ ਆ?
ਅਠਾਰਾਂ ਉੱਨੀ ਲੀਟਰ ਕੱਢਦੀ ਰਹੀ ਜੀ।
ਅੱਛਾ, ਅਠਾਰਾਂ ਉੱਨੀ ਲੀਟਰ ਜਿਹੜਾ ਤੁਸੀਂ ਹੱਥੀਂ ਚੋਇਆ ਦੁੱਧ ਆਪ।
ਹੱਥੀਂ ਚੋਇਆ ਜੀ ਆਪ।
ਤੇ ਪੂਰੀ ਵੱਡੀ ਆ ਮੱਝ ਨਾ, ਉਹ ਵੀ ਚੰਗੇ ਰਿਕਾਰਡ ਵਾਲੀ ਆ।
ਪੂਰੀ ਵੱਡੀ ਹੈ ਜੀ। ਹਾਂਜੀ।
ਠੀਕ ਆ, ਚਲੋ ਲਿਆਓ ਫਿਰ, ਫੜਾਓ ਭਾਜੀ ਉਹਨਾਂ ਨੂੰ ਮੱਝ ਤੇ ਖੋਲ ਕੇ ਫੜਾਓ।
ਫੜਾ ਖੋਲ ਕੇ ਲੈ ਰੁਪਈਆ ਸੌ।
ਮੈਂ ਦੋਵਾਂ ਲੈ ਲਾਂਗੇ।
ਆਹ ਦੇਖ ਸਕਦੇ ਜੇ, ਪੂਰੀ
ਮਾੜਾ ਜਿਹਾ।
ਕੱਟੀ ਫੜ।
ਵੱਡੀ ਮੱਝ ਆ। ਭਾਜੀ ਉਹਨਾਂ ਨੂੰ ਫੜਾਤੀ ਰੱਸੀ। ਚਲੋ ਜੀ, ਭਾਜੀ ਉਹਨਾਂ ਨੇ ਲੈ ਲਿਆ ਆਸ਼ੀਰਵਾਦ ਮੱਝ ਦਾ ਤੇ ਚਲੋ ਬਰਕਤ ਹੋਵੇ ਹੁਣ ਜਾ ਕੇ।
ਚੱਲ ਆ ਅੱਗੇ ਬੱਚਾ, ਚੱਲ
ਤੇ ਪਸ਼ੂ ਜਿਹੜੇ ਚੰਗੇ ਰੱਖੇ ਵੀਰ ਜੀ ਉਹਨਾਂ ਨੇ ਘਰੇ ਵੀ। ਆਹ ਦੇਖ ਸਕਦੇ, ਪੂਰੀ ਕਮਾਲ ਦੀ ਮੱਝ, ਇੱਕ ਲੱਖ ਤੇ ਅੱਸੀ ਹਜ਼ਾਰ ਦੀ ਮੱਝ ਜਿਹੜੀ ਆਹ ਵਾਲੀ ਲੈ ਲਈ ਆ।
ਕਰਦੇ ਕਰੀ ਬੱਚਾ ਚੁੱਕਿਆ ਕਰਾ ਉਹ ਬੱਚਾ ਚੱਕਰ ਰੱਖ।
ਤੇ ਉਹ ਚੱਲੀ ਗੱਡੀ 'ਚ ਤੇ ਆਹ ਕੱਟੀ ਸੀ ਇਹਦੀ ਮਗਰ। ਚਲੋ ਹੁਣ ਬਾਕੀ ਜਿਹੜੀਆਂ ਰਹਿ ਗਈਆਂ ਵਾ ਇਹ ਤੁਹਾਨੂੰ ਦਿਖਾਈਏ। ਤੇ ਸ਼ੁਰੂਆਤ ਵੀਰ ਜੀ ਆ ਗੱਭਣ ਮੱਝ ਤੋਂ ਕਰ ਲਈਏ ਫਿਰ।
ਗੱਭਣ ਤੋਂ ਗੱਭਣ ਜੀ
ਅੱਜ ਜਿੰਨੀਆਂ ਬਾਕੀ ਵੀ ਆ ਸਾਰੀਆਂ ਭਾਰੀਆਂ ਹੀ ਆ ਮੱਝਾਂ, ਭਾਰੇ ਪੱਲੇ ਦੇ ਪਸ਼ੂ ਆ ਸਾਰੇ।
ਸਾਰੇ ਦੁੱਧ ਵਾਲੇ ਵੀਰ ਜੀ।
ਠੀਕ ਆ।
ਹਾਂਜੀ,
ਤੇ ਆਹ ਜਿਹੜੀ ਮੱਝ ਹੁਣ ਵਿਖਾਉਣੀ ਆ, ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਨੇ ਪਹਿਲਾਂ ਨੇ ਪੰਦਰਾਂ ਸੋਲਾਂ ਕਿਲੋ ਦਿੱਤਾ ਜੇ, ਦੁੱਧ ਸੋਲਾਂ ਕਿਲੋ ਦੇ, ਸਤਾਰਾਂ ਕਿਲੋ ਦੁੱਧ।
ਅੱਛਾ,
ਵੇਖੋ ਝੋਟੀ ਕਿੱਦਾਂ ਦੀ ਆ।
ਲਿਆ ਤੋਰੋ ਫਿਰ ਇੱਕ ਵਾਰੀ।
ਹੋਰ
ਬਾਕੀ ਗਾੜ ਵੀ ਇਹਦੀ ਚੰਗੀ ਆ ਤੇ ਪਛਾੜ ਵੀ ਚੰਗੀ ਆ।
ਇਹ ਵੀਰ ਜੀ ਰਾਜਸਥਾਨ ਚੋਂ ਦੋਵੇਂ ਮਈਆਂ ਨਾ ਮੈਂ ਇੱਕੋ ਘਰੋਂ ਲਈਆਂ ਸੀ।
ਅੱਛਾ
ਉਹਨਾਂ ਕੋਲ ਚਾਰ ਮਈਆਂ, ਦੋ ਨਾ ਹਰਿਆਣੇ ਚ ਲਿਆਂਦੀਆਂ ਉਹ ਵਾਲੀਆਂ ਤੇ ਦੋ ਆ ਰਾਜਸਥਾਨ ਚ ਲਿਆਂਦੀਆਂ।
ਅੱਛਾ, ਰਾਜਸਥਾਨ ਚੋਂ।
ਦੋ ਅਜੇ ਮਈਆਂ ਉਹਨਾਂ ਕੋਲ ਹੋਰ ਤਿਆਰ ਹੋਣਗੀਆਂ ਇਕੱਠੀਆਂ, ਉਹ ਤੇ ਆਪਣੇ ਰਿਸ਼ਤੇਦਾਰਾਂ ਕੋਲ ਲਈਆਂ ਆ। ਇਹ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ, ਰਾਜਸਥਾਨੋਂ ਮਹੀਂ ਲਿਆਏ ਆ ਝੋਟੀ। ਤੇ ਸਾਰੀ ਪੂਛ ਤੱਕ ਜੈਡ ਬਲੈਕ ਆ।
ਠੀਕ ਹੈ ਜੀ।
ਦੇਖੋ ਝੋਟੀ ਕਿੱਦਾਂ ਦੀ, ਸ਼ਾਹੀ ਕਿੱਦਾਂ ਦੀ ਝੋਟੀ ਦੇ। ਲੈ ਆ ਲੋੜਾ ਇੱਕ ਮਿੰਟ ਵੀਡੀਓ ਬਣਾ ਪਹਿਲਾਂ। ਇਹ ਤੇ ਹਵਾਲਾ ਹੈ। ਦੇਖੋ ਸਾਰੀ ਕਾਲੀ ਝੋਟੀ ਆ।
ਬਾਕੀ ਚੰਗੀ ਵੱਡੀ ਆ ਮੱਝ। ਬਾਕੀ ਆ ਗੱਡੀ 'ਚੋਂ ਕਈ ਵਾਰੀ ਰਗੜ ਰੁਗੜ ਲੱਗ ਜਾਂਦੀ ਮਾਸਾ ਮੋਟਾ, ਇੱਥੋਂ ਪਤਾ ਲੱਗਦਾ ਵੀ ਅਜੇ ਤਾਜ਼ੀ ਆਈ ਆ।
ਨਾ ਤੋਰਿਆ ਲੈ ਬੰਨੇ ਆ ਰਹੀ ਸ਼ਾਮ ਨਾਲ ਜੀ। ਮਾਂ ਦੇਖੋ ਜਿੰਦੀ ਗਈ ਨਹੀਂ ਓਏ,
ਆਹ ਦੇਖ ਸਕਦੇ ਜੇ। ਬਾਕੀ ਥਣ ਵੀ ਇਹਦੇ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਬਹੁਤ ਚੱਪੜ ਤਾਪੜ ਚੰਗੀ ਲੱਗੀ ਆ।
ਤੇ ਇਹ ਆ ਵੀ ਭਾਰੀ ਆ ਮੱਝ ਜਿਹੜੀ ਆ। ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ?
ਫਿਰ ਵੇਖੋ ਥੱਲੇ ਵਾਂਗ ਸਫਾਈਆਂ।
ਹਾਲੇ ਤਿਆਰ ਹੋਣੀ ਆ।
ਅਰੇ ਓਏ ਅਰੇ ਵੇਖੋ।
ਆਹ ਦੇਖ ਸਕਦੇ ਜੇ, ਇਹ ਆ ਵੀ ਅਜੇ ਪੂਰੀ ਤਿਆਰ ਹੋਣੀ ਆ।
ਹਾਂਜੀ,
ਕਿੰਨਾ ਫਿਰ ਦੁੱਧ ਭਰੀ ਜਾਊਗੀ
ਦੁੱਧ ਵੀ ਜੀ ਸੋਲਾਂ ਕਿਲੋ ਤੋਂ ਬਾਹਰ ਝੋਟੀ ਦੇ ਦਊਗੀ।
ਤੇ ਮੁੱਲ?
ਮੁੱਲ ਝੋਟੀ ਤੇ ਇੱਕ ਵੀਹ ਦੀ ਆ, ਇੱਕ ਪੰਦਰਾਂ ਦੇ ਦਈਏ,
ਅੱਛਾ, ਇੱਕ ਦਸ ਦੀ।
ਇੱਕ ਪੰਜ ਦੀ ਝੋਟੀ ਦੇ ਦਈਏ।
ਅੱਛਾ, ਇੱਕ ਪੰਜ ਦੀ ਦੇ ਦੋਗੇ।
ਹਾਂਜੀ, ਕੋਈ ਨਹੀਂ ਛੋਟ ਛਾੜ ਕਰਾ, ਪੂਰੇ ਲੱਖ ਦੀ ਹਾਂ ਨਾ ਝੋਟੀ ਦੇਣੀ ਦੇਣੀ ਆ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ। ਅੱਛਾ, ਪੂਰੇ ਲੱਖ ਦੀ।
ਝੋਟੀ ਕਿਹੜਾ ਲੈ ਲੂ ਯਾਦ ਕਰੂਗਾ।
ਠੀਕ ਹੈ, ਠੀਕ ਆ। ਤੇ ਹੁਣ ਆਹ ਤਾਜ਼ੀ ਸੂਈ ਜੇ ਮੱਝ
ਇਹ ਵੀ ਤਾਜੀ ਸੂਈ, ਅੱਠ ਸੱਤਾਂ ਦਿਨ ਸੂਈ ਆ, ਮਗਰ ਕੱਟਾ ਜੇ ਆ। ਤੁਹਾਡੇ ਸਾਹਮਣੇ ਵੀਰ ਜੀ ਆਈ ਆ, ਤੁਹਾਨੂੰ ਦੱਸ ਵੀ ਦਿੱਤਾ ਬੰਦਿਆਂ ਨੇ ਖੁਦ, ਤੇਰਾਂ ਕਿਲੋ ਝੋਟੀ ਥੱਲੇ ਦੁੱਧ ਆ।
ਅਜੇ? ਹਾਂਜੀ। ਅੱਛਾ,
ਕਿ ਇਹਨੇ ਕਹਿਣਾ ਟਾਈਮ ਤੁਹਾਡੇ ਸਾਹਮਣੇ ਚਵਾਈ ਵੀ ਤੁਹਾਨੂੰ ਦੱਸਦੀ, ਸਾਰਾ ਟਾਈਮ ਦੱਸਦਾ ਕਿੰਨੇ ਵਜੇ ਲਈ ਚੋਈ ਆ।
ਹਾਂਜੀ ਹਾਂਜੀ।
ਤੇ ਤੇਰਾਂ ਕਿਲੋ ਦੁੱਧ ਝੋਟੀ ਦੇ ਥੱਲੇ, ਦੂਜਾ ਸੂਆ ਝੋਟੀ ਦਾ, ਸੂਈ ਹਫਤੇ ਦੀ ਦਸ ਦਿਨਾਂ ਦੀ। ਲਿਆ ਬੱਚ ਕੱਢ
ਆਹ ਤਾਜ਼ਾ ਬੱਚਾ ਜਿਹੜਾ ਹੁਣ ਤੇਰਾਂ ਲੀਟਰ ਜਿਹੜਾ ਤਿਆਰ ਆ। ਕਿੰਨਾ ਭਰੀ ਜਾਊਗੀ ਦੁੱਧ ਦੇ?
ਦੁੱਧ ਵੀਰ ਜੀ ਇੰਨਾ ਤੇਰਾਂ ਚੌਦਾਂ ਕਿਲੋ ਦੇ ਬੜਾ ਆ, ਭਾਗ ਨਾ ਇਹਦਾ।
ਤੇਰਾਂ ਚੌਦਾਂ ਲੀਟਰ ਦੁੱਧ ਜਿਹੜੇ ਕਹਿੰਦਾ ਵੀ ਇੰਨੇ ਦੇਈ ਜਾਣਾ ਰਮਾਨ ਨਾਲ। ਬਾਕੀ ਇਹ ਆ ਵੀ ਕੱਦ ਇਹਦਾ ਜਿਹੜਾ ਵਾ ਨੋਰਮਲ ਆ, ਉੱਚੇ ਕੱਦ 'ਚ ਨਹੀਂ ਆ।
ਥੱਲੇ ਕੱਦ ਕੁੱਦ ਦਾ ਨਹੀਂ ਪਤਾ, ਥਣ ਲੇਵਾ ਦੇਖੋ ਕਿਹੜਾ ਬਰੀਕੀਆਂ ਲੱਗੀਆਂ ਇਹਨੂੰ ਝੋਟੀ ਨੂੰ।
ਤੇ ਬਾਕੀ ਥੱਲਿਓਂ ਜਿਹੜੀ ਚੰਗੀ ਸਫਾਈ 'ਚ ਆ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ।
ਵੇਖੋ, ਕੋਈ ਟਾਈਮ ਨਹੀਂ ਲੱਗਾ ਝੋਟੀ ਨੂੰ, ਕਿੱਥੇ ਕਿੱਥੇ ਥਣ ਲੱਗਾ ਹੋਇਆ।
ਬੱਚੇ ਦਾ ਵੱਧ ਕਰਦੀ ਹੈ। ਤੋੜਨਾ ਏ।
ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਨੇ ਆ। ਅਜੇ ਹੁਣ ਇਹ ਆਈ ਆ ਤੇ ਬੱਚੇ ਦਾ ਥੋੜਾ ਜਿਹਾ
ਆਈ ਆ ਨਾ ਇਹ ਡੰਗਰ ਬੱਚੇ ਵੇਖੋ ਪਿੰਡੇ ਤੇ ਕਿੱਦਾਂ ਨਾੜਾਂ ਬਰੀਕ ਬਰੀਕ ਨੇ। ਵੇਖੋ ਕੀ ਚੀਜ਼ਾਂ ਲੱਗੀਆਂ ਝੋਟੀ ਨੂੰ। ਲੈ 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 ਇਹ ਬਾਕੀ ਚੋਣ ਲੱਗੀ ਆ ਕਿਤੇ ਝੋਟੀ ਨੂੰ, ਆਂਦੀ ਵੀ ਮੈਨੂੰ ਹੀ ਲੱਗੀ ਆ। ਇਹਦਾ ਇਦਾਂ ਦਾ ਜਵਾਬ ਸਮਾ ਵੇਖੋ ਝੋਟੀ ਹੁਣੇ ਪਸਮਾ ਲਾ ਕੇ ਲਿਆਂਦੀ ਆ, ਤੁਹਾਡੇ ਸਾਹਮਣੇ ਆਈ ਆ।
ਅਜੇ ਹੁਣੇ ਅਜੇ ਹੁਣੇ ਪਾਸ ਕਰਕੇ ਲਿਆਂਦੀ ਆ।
ਇਹ ਕੋਈ ਝੂਠ
ਪਿੱਛੇ ਥਾਣੇ ਤੇ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਆ। ਤੇ ਬਾਕੀ ਮਿਲਕਵੇਨ ਵੀ ਚੰਗੀ ਲੱਗੀ ਆ, ਅਗਲੇ ਸਾਲ ਨੂੰ ਵੀ ਚੰਗੇ ਲੱਗੇ ਜਿਹੜੇ।
ਅੱਗੋਂ ਖਾਓ ਕਟਿੰਗ।
ਤੇ ਇਹਦਾ ਫਿਰ ਮੁੱਲ ਕਿੰਨਾ ਰੱਖੀਏ ਵੀਰ ਜੀ?
ਮੁੱਲ ਤੇ ਵੀਰ ਜੀ ਝੋਟੀ ਦਾ ਲੱਖ ਜੇ।
ਅੱਛਾ, ਯੈਸ ਨੋ ਹੀ ਕਰੀਏ।
ਹਾਂਜੀ, ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦੇਣੀ, ਦੋ ਘੱਟ ਨੱਬੇ ਦੀ ਝੋਟੀ ਦੇਣੀ, ਅਠਾਸੀ ਹਜ਼ਾਰ ਦੀ ਦੇਣੀ ਹੈ।
ਨੱਬੇ ਦੀ। ਅੱਛਾ, ਅਠਾਸੀ ਹਜ਼ਾਰ ਦੀ।
ਜਿਹਨੂੰ ਚੰਗੀ ਲੱਗਦੀ ਬਾਰਾਂ ਕਿਲੋ ਦੁੱਧ ਚੋਲੇ ਤੇ ਲੈ ਜੀ ਝੋਟੀ,
ਅੱਛਾ, ਬਿਲਕੁਲ ਜਿਹੜਾ ਵਾ ਦੁੱਧ ਹੋਵੇ ਤਾਂ ਕੋਈ ਲੈ ਜੇ, ਨਹੀਂ ਤੇ ਰਹਿਣ ਦੇ।
ਲੈ ਜੇ ਨਹੀਂ ਛੱਡ ਜੇ। ਤੁਹਾਡੇ ਸਾਹਮਣੇ ਵੀਰ ਜੀ ਕੋਈ ਝੂਠ ਨਹੀਂ ਆ। ਉਹ ਤੇਰਾਂ ਕਿਲੋ ਦੁੱਧ ਦੱਸ ਕੇ ਗਏ ਤੁਹਾਡੇ ਸਾਹਮਣੇ, ਤੇ ਇਹ ਵੀ ਉਹਨਾਂ ਦੱਸਿਆ ਵੀ ਸਵੇਰੇ ਛੇ ਵਜੇ ਤੁਹਾਡੀ ਚਵਾਈ ਹੋਈ ਆ।
ਹਾਂਜੀ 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 ਠੀਕ ਆ,
ਕਿਸੇ ਦੇ ਘਰੋਂ ਝੋਟੀ ਲਈ, ਤੁਹਾਨੂੰ ਸਭ ਕੋ ਕੋਈ ਵਪਾਰੀ ਕੋ ਨਹੀਂ ਕਿਸੇ ਦੇ ਘਰੋਂ ਝੋਟੀ ਲਈ ਆ।
ਠੀਕ ਹੈ ਜੀ।
ਹਾਂਜੀ,
ਤੇ ਆਹ ਮੱਝ ਜਿਹੜੀ ਹੁਣੇ ਆ ਭਾਜੀ ਉਹਨਾਂ ਕੋਲੋਂ ਹੀ।
ਇਹ ਵੀਰ ਜੀ ਦਿਨ ਉਹ ਜਾਂਦੇ ਆ ਪੰਦਰਾਂ ਵੀਹ ਲੈਣੇ, ਕੋਈ ਮਹੀਨਾ ਮੰਨ ਕੇ ਲਵੇ।
ਹਾਂਜੀ, ਮਹੀਨੇ ਦੇ ਅੰਦਰ ਅੰਦਰ ਸੂਪ ਹੋ ਗਈ ਉਸ ਤਰ੍ਹਾਂ
ਥਾਣਾ ਦਾ ਸਾਡੀ ਗਰੰਟੀ। ਚੀਪਾ ਬਣਿਆ, ਕੋਣ ਫੜੀ ਹੋਵੇ। ਆਹ ਵੇਖੋ ਚੀਪ
ਇਦਾਂ ਦਾ ਨਿਕਲਦਾ ਹਜੇ।
ਚੀਪਾ ਬਣਿਆ ਵੇਖੋ ਬਿਲਕੁਲ। ਆਪ ਫੜੀ ਤੇ ਬੋਲਾ ਜਿਹਾ ਬਣਿਆ ਲਓ ਹੱਥ। ਆਹ ਵੇਖੋ ਬਿਲਕੁਲ ਸਾਫ ਬਣਿਆ, ਬਿਲਕੁਲ ਹੱਥਾਂ ਨਾਲ ਜੋੜ ਦੇ।
ਠੀਕ ਹੈ। ਤੇ ਇੱਕ ਵਾਰੀ ਆਹ ਇਹਦੇ ਥਣ ਦੇਖ ਸਕਦੇ ਜੇ, ਹਵਾਨੇ ਤੇ ਨਾੜਾਂ ਜਿਹੜੀਆਂ ਚੰਗੀਆਂ ਵਾ ਬਰੀਕ ਬਰੀਕ, ਤੇ ਮਿਲਕਮੈਨ ਵੀ ਚੰਗੀ ਮੋਟੀ ਲੱਗੀ ਆ। ਇਹ ਵੀ ਮੱਝ ਹੈ ਚੰਗੇ ਰਿਕਾਰਡ ਵਾਲੀ ਆ।
ਉਹਦੀ ਗਰਮੀ ਆ, ਹਨੇਰੇ ਪਿਆ ਕਰਨਾ।
ਤੇ
ਉੱਨੀ ਵੀਹ ਕਿਲੋ ਵੀਰ ਜੀ ਦੁੱਧ ਦਿੰਦੀ ਆ।
ਠੀਕ ਆ।
ਇੱਕ ਤਾਂ ਨਾ ਝੂਠ ਸਾਨੂੰ ਬੰਦਾ ਵੀ ਦੱਸਤਾ, ਬੰਦੇ ਸਿਰ ਬਰਾਬਰ ਮਹੀਂ ਆ।
ਹਾਂਜੀ ਹਾਂਜੀ ਹਾਂਜੀ
ਪਚਾਸੀ ਹਜ਼ਾਰ ਦੀ ਅੱਡੀ ਮੈਂ ਫੰਡਰ ਵਿਕ ਜਾਂਦੀ ਆ।
ਠੀਕ ਆ।
ਤੇ ਭਾਅ ਇਹਦਾ ਜਦੋਂ ਮਹੀਂ ਤਿਆਰ ਹੋਊਗੀ ਉਦੋਂ ਦਾ ਭਾਅ ਵੱਖਰਾ ਹੋਊਗਾ, ਇਹਦਾ ਭਾਅ ਵੱਖਰਾ ਹੋਊਗਾ। ਜੇ ਅੱਜ ਵੇਗੀ ਵੇਚਾਂਗੇ, ਨਹੀਂ ਤੇ ਤਿਆਰ ਕਰਕੇ ਮਹੀਂ ਵੇਚਾਂਗੇ।
ਅੱਛਾ, ਠੀਕ ਆ।
ਹਾਂਜੀ ਤੋਰ।
ਇਹ ਆ ਵੀ ਜਿੰਨੇ ਦੁੱਧ ਚੋਣਾ ਵਾ ਅਸਲ 'ਚ ਉਹਨਾਂ ਵੀਰਾਂ ਵਾਸਤੇ ਮੱਝ ਆ, ਪੂਰੀ ਵੱਡੀ ਮੱਝ ਆ।
ਇਹ ਵੀਰ ਜੀ ਉਹਨਾਂ ਰਾਜਸਥਾਨੋਂ ਇਹਨਾਂ ਮਹੀਂ ਲਿਆਂਦੀ ਵੀਰ ਨੇ, ਤੁਹਾਨੂੰ ਦੱਸ ਕੇ ਗਿਆ, ਪਹਿਲਾਂ ਸੂਏ ਲਿਆਂਦੀ ਸੀ ਪੌਣੇ ਦੋ ਲੱਖ ਦੀ।
ਠੀਕ ਆ।
ਦੋ ਸੂਏ ਨੇ ਚੋਏ, ਤੀਜੇ ਸੂਏ ਹੁਣ ਗਾਂ ਤਿਆਰ ਆ। ਉਹਨਾਂ ਦਾ ਦੁੱਧ ਦਾ ਕੰਮ ਹੈ, ਡੰਗਰ ਜ਼ਿਆਦਾ ਹੋਣੇ ਆ।
ਪੌਣੇ ਦੋ ਲੱਖ ਦੀ ਕਹਿੰਦੇ ਵੀ ਪਹਿਲੇ ਸੂਏ ਝੋਟੀ ਆਈ ਸੀ।
ਪਹਿਲੇ ਸੂਏ ਨੇ ਦੁੱਧ ਦਿੱਤਾ ਸੀ ਸੋਲਾਂ ਕਿਲੋ, ਪਿਛਲੇ ਸੂਏ ਦਿੱਤਾ ਨੇ ਅਠਾਰਾਂ ਉੱਨੀ ਕਿਲੋ ਦੁੱਧ। ਯਾਰ ਕਾ ਵੀਹ ਤੋਂ ਬਾਹਰ ਜਾਏਗੀ। ਵੇਖੋ ਝੋਟੀ ਦਾ ਕੱਦ। ਲੈ ਆ
ਬਾਕੀ ਇਹ ਆ ਵੀ ਸਾਂਭਣ ਵਾਲੀ ਆ ਜੇ, ਸਾਂਭੀ ਸੁੰਭੀ ਤੇ ਚਲੋ ਚੰਗੀ ਆ, ਇਹ ਆ ਵੀ ਕੋਈ ਮਹੀਨੇ ਦੇ ਲਾਗੇ ਬੰਨੇ ਸਾਂਭ ਕਰਨੀ ਪੈਣੀ ਆ ਜੀ।
ਫੇਰ ਉਹ ਆਂਦੇ ਪੰਦਰਾਂ ਦੇ ਵੀਹ ਦੇ ਵਿੱਚ ਸੂੰਦੀ ਆ, ਅਸੀਂ ਪਰ ਮਹੀਨਾ ਕਰਕੇ ਦੇਣੀ ਹੈਗੀ, ਕੋਈ ਲਾਮਾ ਨਹੀਂ ਲੈਣਾ ਖੁਦ ਡੰਗ ਕਿਉਂਕਿ
ਬਾਕੀ ਇਹ ਆ ਵੀ ਜਿੰਨੇ ਦਿਨਾਂ ਨੂੰ ਇਹਨੇ ਸੂਣਾ ਵਾ, ਉਹਨੇ ਦਿਨਾਂ ਨੂੰ ਬਾਜ਼ਾਰ ਫੇਰ ਤੇਜ਼ ਹੋ ਜਾਣਾ।
ਵੇਖੋ ਵੇਖੋ ਕਦੇ ਲੇਵਾ ਵੇਖ
ਉਦਾਂ ਲਾਏ ਥੋੜਾ ਥੋੜਾ ਪੈਣਾ ਸ਼ੁਰੂ ਹੋ ਗਈ ਆ ਤੇ ਪੂਰੀ ਭਾਰੀ ਹੈਵੀ ਮੱਝ ਆ ਪੂਰੀ। ਜਿਸ ਤਰ੍ਹਾਂ ਇਹ ਆ ਵੀ ਛੋਟੇ ਹਾਥੀ 'ਚ ਆ ਜਾਊਗੀ ਪੂਰੀ ਇਕੱਲੀ,
ਰੱਖ ਦੇ, ਬੜੀ ਔਖੀ ਆਉਣੀ ਹੈ। ਵੇਖੋ ਕੱਦ ਕਾਠ ਬੇਲ ਕਿੱਡੀ ਆ।
ਔਖੀ ਆਊਗੀ ਨਾ ਆ ਜਾਵੇ ਭਾਵੇਂ, ਪਰ ਆਊਗੀ ਔਖੀ।
ਹਾਂਜੀ,
ਤੇ ਜੇ ਕਿਸੇ ਵੀ ਨੇ ਦੂਰ ਖੜਨ ਦੀ ਕੋਸ਼ਿਸ਼ ਕਰੇ ਵੀ ਬਲੈਰੋ 'ਚ ਆਵੇ, ਇਹ ਆ ਵੀ ਚਲੋ ਪਸ਼ੂ ਸੌਖਾ ਚੱਲ ਜਾਂਦਾ।
ਇਹ ਅੱਖਾਂ ਮੀਟ ਕੇ ਜਿਹੜਾ ਮਰਜ਼ੀ ਮਹੀਂ ਲੈ ਲੈ ਯਾਦ ਕਰੂਗਾ। ਵੀਹ ਕਿਲੋ ਵਾਲੀ ਮਹੀਂ ਦੀ ਅੱਜ ਦੀ ਕੀਮਤ ਲਾ ਲਓ, ਉੱਨੀ ਵੀਹ ਕਿਲੋ ਵਾਲੀ ਦੀ ਕੀ ਆ।
ਕਿੰਨੇ ਦੀ ਦੇ ਦਈਏ ਅੱਜ ਮੱਝ ਇਹ ਵਾਲੀ?
ਮੱਝ ਦੇ ਦਈਏ ਮਹੀਂ ਦੇ ਜੇ ਤਿਆਰ ਹੋਵੇ, ਜਿੰਨਾ ਦੁੱਧ ਇੱਕ ਤਾਂ ਹੁੰਦਾ ਨਾ ਝੂਠ ਵੀਰ ਜੀ, ਸਭ ਕੁਝ ਤੁਹਾਨੂੰ ਪਤਾ।
ਹਾਂਜੀ
ਅੱਗੇ ਉਹਨਾਂ ਕੋਲ ਲਿਆ ਕੇ ਮਹੀਆਂ ਵੇਚੀਆਂ ਵੀ ਆ, ਅੱਗੇ ਵੀ ਮਹੀਂ ਉਹਨਾਂ ਕੋਲ ਵੇਚੀ, ਉਹ ਵੀ ਦੁੱਧ ਦਿੰਦੀ ਮਹੀਂ ਜਿੱਥੇ ਦਿੱਤੀ ਆ, ਉਦੋਂ ਹੀ ਇੱਕ ਪੈਂਹਠ ਦੀ ਵੀ ਲਈ ਵੇਚੀ ਆ।
ਹਾਂਜੀ ਹਾਂਜੀ, ਠੀਕ ਆ।
ਇਹ ਦੇ ਦਈਏ ਡੇਢ ਲੱਖ ਦੀ,
ਨਹੀਂ, ਗੱਬਨ ਦਾ ਮੁੱਲ ਕਰੀਏ, ਸੂਈ ਦਾ ਮੁੱਲ ਨਾ ਕਰੀਏ।
ਸੂਈ ਦੇ ਦੋ ਲੱਖ ਤੋਂ ਬਾਹਰ ਦੇ।
ਅੱਛਾ, ਤੇ ਹੁਣ ਕਿੰਨੇ?
ਹਾਂਜੀ, ਬਾਕੀ ਇਹ ਵੀ ਸਾਡੀਆਂ ਨੂੰ ਪੜਾਂ ਨੂੰ ਪੁੜਾ ਬੜੀਆਂ ਬੁੜੀਆਂ ਘੱਟ ਜੇ, ਕਈਆਂ ਵੀਰਾਂ ਦੀਆਂ ਪੜੀਆਂ ਆਉਂਦੀਆਂ, ਦੀ ਪੜੀ ਨਹੀਂ ਹੈਗੀ ਇਹ।
ਅੱਛਾ ਅੱਛਾ, ਠੀਕ ਆ।
ਹਾਂਜੀ, ਦੱਸੋ ਫਿਰ ਕਿੰਨੇ ਦੇ ਦਈਏ,
ਦੱਸ ਦਿਓ ਆਪ ਹੀ।
ਤੁਸੀਂ ਦੱਸ ਦਿਓ।
ਇੱਕ ਚਾਲੀ ਦੇ ਦਈਏ?
ਪੈਂਤੀ ਦੇ ਦੇਣੇ, ਹੋਰ ਕਰਨਾ ਮਾਨ ਤੀਹ ਦੀ।
ਅੱਛਾ, ਪੈਂਤੀ ਦੇ ਦੋਗੇ? ਕਰ ਦਿਓ ਹੋਰ ਫਿਰ। ਅੱਛਾ, ਅਠਾਈ ਦੀ।
ਹਾਂਜੀ, ਸਵਾ ਲੱਖ ਦੀ ਇਹਨੂੰ ਚੰਗੀ ਲੱਗਦੀ, ਰੱਸਾ ਚੁੱਪ ਕਰਕੇ ਫੜ ਲਏ, ਨਹੀਂ ਤਾਂ ਕਿੰਨਾ ਸੂਗੀ ਦੋ ਲੱਖ ਦੀ ਵੇਚਾਂਗੇ।
ਅੱਛਾ, ਠੀਕ ਆ।
ਹਾਂਜੀ,
ਇਹ ਆ ਵੀ ਹੁਣ ਮੱਝ ਦਾ ਮੁੱਲ ਸਾਂਭ ਛੱਡ ਕੇ ਵਾਲਾ ਵਾ। ਤੇ ਆਹ ਦੇਖ ਸਕਦੇ, ਬਾਕੀ ਕੋਈ ਆਣ ਕੇ ਵੇਖੇ ਇੱਕ ਵਾਰੀ। ਮੱਝ ਦਾ ਕੱਦ ਵਜਨ ਵੀ ਜਿਹੜਾ ਪੂਰਾ ਫੁੱਲ ਆ, ਪੂਰੇ ਹੈਵੀ ਮੱਝਾਂ 'ਚ ਆ।
ਹਾਂ ਦੇ ਭਾਈ,
ਤੇ ਆਹ ਜਿਹੜੀ ਮੱਝ ਜੀ ਹੁਣ ਨੀਲੀ
ਇਹ ਵੀ ਤਿਆਰ ਜੇ ਨੀਲੀ ਰਾਵੀ ਦੀ, ਖੋਲ ਦੇ।
ਐਨ ਬਾਹਰ ਨੂੰ ਤੂੜੀ ਲਿਆਓ ਹਣ ਇਹ ਵੀ
ਗੱਭਣ ਆਏ ਵੀ ਅਜੇ।
ਇਹਦਾ ਵੀਰ ਜੀ ਉਹਦਾ ਸੌਦਾ ਇਹਦਾ ਹੋਇਆ ਆ, ਚਲੋ ਵਿਖਾ ਦਿੰਦੇ ਆ।
ਅੱਛਾ, ਇਹਦਾ ਉਤਰਾ ਕਹਿੰਦੇ ਸੌਦਾ ਹੋਇਆ, ਸਾਈ ਬਿਆਨਾ ਹੋਇਆ ਉਦਾਂ?
ਜ਼ਬਾਨ ਨਹੀਂ ਹੋਇਆ ਸੌਦਾ, ਸਾਈ ਬਿਆਨਾ ਨਹੀਂ ਹੋਇਆ।
ਅਜੇ ਜ਼ਬਾਨ ਨਹੀਂ ਹੋਇਆ, ਅਜੇ ਸਾਈ ਬਿਆਨਾ ਨਹੀਂ ਹੋਇਆ।
ਲੈ
ਦੋ ਕੀ ਆ।
ਬਾਕੀ ਫਿਰ ਵੀ ਕੋਈ ਫੋਨ ਲਾ ਕੇ ਪੁੱਛ ਲੈ।
ਹੈਲੋ, ਮੈਂ ਕੀਤਾ ਫੋਨ ਤੇ ਚੁੱਕਿਆ, ਦਸ ਮਿੰਟ ਖਲੋ, ਮੈਂ ਲਾਉਂਦਾ ਜੀ, ਕਰਾ ਦਿਓ।
ਅੱਜ ਲੈ ਆ ਥਾਣੇ ਤੇ ਦੇਖ ਸਕਦੇ ਆ ਲਾਗੇ ਤੋਂ। ਕਿੰਨੇ ਕੁ ਦੁੱਧ ਵਾਲੀ ਮੱਝ ਵੇਚੀ ਹੈ?
ਦੁੱਧ ਵੀਰ ਜੀ ਤੇਰਾਂ ਕਿਲੋ ਤੋਂ ਬਾਹਰ ਦਊਗੀ ਇਹ।
ਅੱਛਾ, ਤੇ ਮੁੱਲ ਫਿਰ ਇਹਦਾ
ਹਾਂਜੀ, ਮੁੱਲ ਇਹਦਾ ਵੀਰ ਜੀ ਮੁੱਲ ਅੱਸੀ ਪਚਾਸੀ ਜੋ ਮਰਜੀ, ਪਝੱਤਰ ਹਜ਼ਾਰ ਦੀ ਵਿਕੀ, ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ,
ਠੀਕ ਹੈ ਜੀ। ਬਾਕੀ ਚਲੋ ਕੋਈ ਵੀਰ ਫੋਨ ਲਾ ਕੇ ਪੁੱਛ ਲੈ।
ਬਹੁਤ ਚੰਗੀ ਮਹੀਂ ਆ, ਵੇਖੋ ਨਾੜਾਂ ਕਿੱਦਾਂ ਦੀਆਂ ਪਿੰਡੇ ਦੇ, ਨੀਲੀ ਰਾਵੀ ਦੀ ਆ।
ਤੇ ਆ ਥਾਣੇ ਦੇ ਇੱਕ ਵਾਰੀ ਦੇਖ ਸਕਦੇ। ਤੇ ਆਹ ਮੱਝ ਜਿਹੜੀ ਹੁਣ
ਇਹ ਤਿਆਰ ਜੇ, ਵੇਖੋ ਥਣ ਕਿੱਥੇ ਲੇਵਾ ਇਹਨੂੰ ਲੱਗਾ, ਕੀ ਕੀ ਚੀਜ਼ਾਂ ਲੱਗੀਆਂ ਐ।
ਹਾਂ ਦੇਖ ਸਕਦੇ ਥਾਣੇ ਜਿਹੜਾ।
ਤੇ ਤਿੱਪਣ ਕਿਤੇ ਰੂੰ ਵਰਗੀ ਦੇ। ਆਹੀ ਡੰਡਾ ਕੰਮ ਲੱਗੇ, ਇੱਧਰ ਦੇਖਿਓ,
ਚਲੋ ਕੋਈ ਨਹੀਂ, ਰਹਿਣ ਦੋ।
ਇੱਧਰ ਦੇਖੋ ਦੁੱਧ ਬਣਿਆ ਭਾਈ, ਤੂੰ ਇੱਧਰ ਆ ਵੇਖੋ।
ਆਹ ਦੇਖ ਸਕਦੇ ਆ, ਠੰਡੀ ਆ ਤੇਰਾ ਮੱਝ।
ਆਹ ਵੇਖੋ, ਵੇਖੋ ਕਿੱਦਾਂ ਕਿੱਦਾਂ ਦਾ ਚੌਵਾਂ ਥਣਾਂ ਦੀ ਮਾਰ ਕੇ ਦੇਖ ਲਓ ਕਰਾ ਨੂੰ।
ਚਲੋ ਕੋਈ ਨਹੀਂ, ਛੱਡ ਦੋ।
ਆ ਵੇਖੋ ਕਿਉਂ ਅੱਜ ਇੱਕੋ ਜਿਹਾ ਆ। ਆਹ ਵੇਖੋ,
ਇੱਕੋ ਜਿਹਾ ਆਇਆ ਤਰ੍ਹਾਂ ਚੋਵਾਂ ਜੀ।
ਬਹੁਤ ਕਰਮ ਵਾਲੀ ਮਹੀਂ ਆ।
ਓਏ ਡੰਡਾ
ਇਹ ਕਿੰਨੇ ਕੁ ਦੁੱਧ ਵਾਲੇ?
ਇਹ ਵੀਰ ਜੀ ਤੇਰਾਂ ਕਿਲੋ ਦੁੱਧ ਦਿੰਦੀ ਆ ਮਹੀਂ। ਯਾਰ ਕੋ ਤੀਜਾ ਸੂਆ ਲਾ ਲੇ, ਸਾਂਭੀ ਘੱਟ ਆ, ਚੌਥਾ ਵੀ ਹੋ ਸਕਦੀ, ਮਹੀਂ ਵੱਡੀ ਆ।
ਅੱਛਾ ਅੱਛਾ, ਠੀਕ ਆ।
ਸੱਠ ਹਜ਼ਾਰ ਦੀ ਵੀਰ ਜੀ ਸੂਆ ਚੋ ਕੇ ਵਿਕ ਜਾਂਦੀ ਆ। ਡੇਅਰੀ ਵਾਲੇ ਦੀ ਜਾਨ ਆ ਮਹੀਂ। ਵੇਖੋ ਕੀ ਚੀਜ਼ਾਂ ਲੱਗੀਆਂ ਮਹੀਂ ਨੂੰ। ਲੈ ਆ ਦੇਖੋ, ਲਿਆ ਲੈ ਆ,
ਚਲੋ ਬੰਦ। ਇਹ ਆ ਵੀ ਅਜੇ ਤਿਆਰ ਹੋਣੀ ਆ।
ਦੋ ਤਿੰਨ ਲੈ ਜੂਗੀ, ਤਿਆਰ ਹੀ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਦਾ ਬਿਆਸੀ ਹਜ਼ਾਰ, ਅੱਸੀ ਹਜ਼ਾਰ ਦੀ ਦੇ ਦੀ।
ਅੱਛਾ,
ਦੇਖੋ ਸ਼ਾਹੀ ਸ਼ਾਹੀ ਕਿੱਦਾਂ ਦੀ ਮਹੀਂ, ਪੂਰੇ ਪਝੱਤਰ ਹਜ਼ਾਰ ਦੀ।
ਦੋ ਛੱਡ ਦੀ ਅੱਸੀ ਚੋਂ ਵੀ ਪਝੱਤਰ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ,
ਤੇ ਬਾਕੀ ਮੱਝ ਭਾਰੀ ਆ ਵੀ, ਭਾਰੇ ਪੱਲੇ ਦੀ ਆ,
ਦੁੱਧ ਤੇਰਾਂ ਕਿਲੋ ਤੋਂ ਬਾਹਰ ਮਹੀਂ ਦੇ ਜੂਗੀ।
ਕੱਦ ਕਾਠ ਤੋਂ ਚੰਗੀ ਆ ਇਹ ਵੀ।
ਪਲੀ ਜੁੜੀ ਆ, ਵੇਖੋ ਕਿੱਦਾਂ ਦੁੱਧ ਵਾਲੀ ਚਮੜੀ ਵੇਖੋ ਕਿੱਦਾਂ ਦੀ ਆ ਮਹੀਂ ਦੀ।
ਠੀਕ ਆ। ਤੇ ਮੱਝ ਹਾਂ ਦੇਖ ਸਕਦੇ, ਬਾਕੀ ਗਾਂ ਨੂੰ ਵੀ ਹਵਾਨਾ ਇਹਨੇ ਚੰਗਾ ਭਰਨਾ ਆ।
ਅਗਲੇ ਬੰਨੇ ਮੈਂ ਕੈਮਰਾ ਮਾਰ ਕੇ ਵਿਖਾ, ਵੇਖੋ ਲੇਵਾ ਕਿੱਦਾਂ ਗਾਂ ਨੂੰ ਖੜਿਆ।
ਹਾਂ ਦੇਖ ਸਕਦੇ ਜੀ। ਤੇ ਬਾਕੀ ਮੱਝ ਜਿਹੜੀ ਹੁਣ ਦਿਖਾਉਣ ਲੱਗੇ ਆ, ਇਹ ਵੀ ਮੱਝ ਪੂਰੀ ਭਾਰੀ ਆ ਜਿਹੜੀ। ਦੱਸ ਦਿਓ ਇਹਦੇ ਬਾਰੇ ਵੀ।
ਵੀਰ ਜੀ, ਇਹ ਵੇਖ ਲਓ ਨੀਲੀ ਦੀ ਮਹੀਂ ਬਾਰਡਰ ਏਰੀਆ ਤੋਂ ਲਈ ਆ ਅਸੀਂ।
ਠੀਕ ਆ। ਇਹ ਆ ਵੀ ਮੱਝ ਪੂਰੀ ਭਾਰੀ ਆ, ਸਿੰਘ
ਇਹ ਵੀਰ ਜੀ ਆ ਝੋਟੀ ਜੇ
ਫੜਦਾ ਕੌਣ ਯਾਰ ਇਹਦਾ?
ਸੇ ਹਾਂਜੀ,
ਦੂਜੇ ਸੂਏ ਲਾ ਲੇ, ਉਹ ਘਰ ਵਾਲੇ ਦੂਜਿਆਂ ਨਹੀਂ ਤੀਜੇ ਕਰਕੇ ਲਈਏ, ਤੀਜੇ ਜੇ ਸਿਰ ਮੜ ਜਾ ਜ਼ਰੂਰ ਖੁੱਲਾ ਆ, ਪਰ ਮਹੀਂ ਦੁੱਧ ਤੇਰਾਂ ਕਿਲੋ ਹੀ ਦਿੰਦੀ ਜੇ ਗਰੰਟੀ ਨਾਲ, ਬੜੇ ਦੁੱਧ ਵਾਲੀ ਜੇ।
ਸਿਰ ਥੋੜਾ ਇਹਨੇ। ਅੱਛਾ
ਡੰਡਾ ਦੇ
ਤੇ ਬਾਕੀ ਇਹਦੀ ਸਿਫਤ ਇਹ ਆ, ਇਹ ਅੱਠਾਂ ਮਹੀਨੇ ਤੱਕ ਗੱਭਣ ਹੋਈ ਦੁੱਧ ਦਿੰਦੀ ਜੇ।
ਅੱਛਾ,
ਅੱਠਵੇਂ ਮਹੀਨੇ ਨੂੰ ਆਮ ਛੱਡੀ ਟਾਈਮ ਟਾਈਮ ਇਦਾਂ ਬਹਿ ਜਾਓ, ਠੰਡੀ ਇਹ ਵੀ ਬੜੀ ਜੇ।
ਠੀਕ ਹੈ ਜੀ।
ਹਾਂਜੀ,
ਇਹ ਆ ਵੀ ਸਿੰਗ ਥੋੜੇ ਨੇ ਪਛਾਣ ਨੂੰ ਕਰਕੇ ਮੁੜੇ ਆ।
ਸਿੰਘ ਦਾ ਤਾਂ ਫਿਰ ਹੀ ਨਿਆਣੇ ਕਰਦੇ ਨੇ ਕੰਮ ਕੋ ਕਰਨਾ ਫੱਬਦੇ ਸਿੰਗ ਨਾਲ।
ਹਾਂਜੀ ਹਾਂਜੀ,
ਝੋਟੀ ਮਹੀਂ ਆ, ਵੇਖੋ ਸਰੀਰ ਸਰਾਰ ਕਿਦਾਂ ਦਾ ਆ,
ਸਰੀਰੋਂ ਚੰਗੀ ਆ, ਭਾਰੀ ਆ ਮੱਝ।
ਓਏ ਚੜੇ ਆਹ
ਬਾਕੀ ਆਹ ਦੇਖ ਸਕਦੇ ਜੀ।
ਆਹ ਡੰਡਾ
ਵੇਖੋ ਮਹੀਂ ਦਾ ਵਜਨ। ਇਹੋ ਜਿਹੇ ਵੀਰ ਜੀ ਸੂਆ ਚੋ ਚੋ ਕੇ ਪੰਦਰਾਂ ਸੱਠ ਸੱਠ ਪੈਣ ਬਣੀਆਂ ਦੇਖਦੀਆਂ ਆ ਤੇ ਕਰਮ ਵਾਲੀਆਂ ਦੇਣੀਆਂ ਕਿ ਉਦਾਂ ਕੋਈ।
ਬਾਹਰੋਂ ਭਗਾ ਕੇ ਲਿਆਉਣੀ ਆ ਇੱਥੋਂ।
ਆ ਜਾਓ, ਲੈ ਜਾਓ ਇੱਧਰ ਨੂੰ, ਲੈ ਜਾਓ, ਸਿੱਧੀ ਲੈ ਜਾਓ।
ਉਹ ਬੱਚਾ ਬੋਲਣਾ ਹੈ, ਬੱਚਾ ਨਾ ਬੈਠ ਜਾਣ ਕੇ ਦੇ ਨਾਲੇ ਪੱਠੇ ਕਿਤੇ
ਆ ਜਾਓ, ਲੈ ਆਓ ਜੀ।
ਇਹਨੇ ਪਿਓ ਵਾਲਾ ਕੰਮ ਕਰਾ।
ਬਾਕੀ ਨੀਲੀ ਦੀ ਮੱਝ ਆ ਵੀ ਕੱਦ ਕਾਠ ਚ ਮੱਝ ਅੱਜ ਸਾਰੀਆਂ ਚੰਗੀਆਂ ਵਾ।
ਸਾਲਿਆ ਬੜਾ ਫਾਰਮ ਹਾਊਸ ਖੋਲਿਆ ਘਰ।
ਤੇ ਇਹ ਵੀ ਥੱਲਿਓਂ ਚੰਗੀ ਭਰ ਜੂਗੀ।
ਵੇਖੋ,
ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਵੀ ਜੀ ਦਾ ਬਿਆਸੀ ਹਜ਼ਾਰ, ਅੱਸੀ ਹਜ਼ਾਰ ਦੇ ਦਈਏ,
ਅਠੱਤਰ ਦੀ ਦੇ ਦਈਏ।
ਪਝੱਤਰ ਦੀ ਇਹ ਵੀ ਪਝੱਤਰ ਦੀ ਦੇਣੀ ਹੈ।
ਅੱਛਾ, ਇਹ ਵੀ ਪਝੱਤਰ ਦੇ। ਠੀਕ ਹੈ। ਤੇ ਗਾਂ ਰਹਿ ਗਈ ਇੱਕ,
ਆ ਬੋਲ ਵੀਰੇ। ਹਾਂਜੀ, ਉਹ ਤੋਕੜ ਗੱਬਣ ਜੇ। ਚਲੋ ਖਾ ਲਓ। ਇਹ ਵੀਰ ਜੀ ਹੁਣੇ ਆਈ ਜੇ, ਛੇਵਾਂ ਮਹੀਨਾ ਲੱਗਾ ਜੇ।
ਕਿੰਨੇ ਚਿਰ ਦੀ ਚੈੱਕ ਪਾਸ? ਅੱਛਾ,
ਦੁੱਧ ਉਹਦੇ ਪੰਜ ਛੇ ਕਿਲੋ ਆਂਦੇ, ਚਾਰ ਕਿਲੋ ਕਰਕੇ ਲਵੇ, ਥਣਾਂ ਦੀ ਓਕੇ ਹੋਏਗੀ। ਗੱਬਣ ਦੀ ਗਰੰਟੀ ਹੋਊ, ਛੇਵਾਂ ਮਹੀਨਾ ਲੱਗਾ ਜੇ।
ਤੋਰੋ ਫਿਰ ਇਹਨਾਂ ਥਣ ਦੇਖ ਸਕਦੇ ਹੋ ਇਹਦੇ ਵੀ ਲਾਗੇ ਤੋਂ।
ਬਾਕੀ ਠੰਡੀ, ਕੋਈ ਰੱਸੀ ਨਹੀਂ ਪਾਉਣੀ ਕਰੇ। ਜਿੱਧਰ ਲੈ ਆਉ ਅੱਗੇ। ਵੇਖੋ ਥਣ ਥੂਣ ਕਿੰਨਾ ਚੰਗਾ ਲੱਗਾ।
ਲਿਆਓ ਘੁਮਾ ਕੇ ਇੱਕ ਵਾਰੀ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਆ ਵੀ ਚਲੋ ਇਹਨੇ ਹੁਣ ਵੀ ਚਾਹ ਪਾਣੀ ਦਾ ਸਾਰੀ ਜਾਣਾ ਵਾ ਤੇ ਗਾਂ ਫੇਰ ਸੂਣ ਵਾਲੀ ਆ।
ਲੈ ਆ, ਲੈ ਲੈ, ਵੇਖੋ ਥਣ ਕਿੱਦਾਂ ਨੋਕ ਵਾਲਾ ਲੱਗਾ ਹੈ। ਲੈ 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 ਉਧਰ।
ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਵੀ ਜਿਹਦਾ ਅਠਾਈ ਤੀਹ ਜੋ ਮਰਜ਼ੀ ਕਰੀਏ, ਪੰਜੀ ਹਜ਼ਾਰ ਦੀ ਦੇਣੀ ਆ।
ਪੰਜੀ ਦੀ ਦੇ ਦੇਣੀ ਹੈ।
ਹਜ਼ਾਰ ਛੋੜ ਚੌਵੀ ਹਜ਼ਾਰ ਦੀ ਇਹਨੂੰ ਚੰਗੀ ਲੱਗਦੀ ਵੀਰ ਲੈ ਜੀ।
ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਤੇ।
ਹਾਂਜੀ, ਤਸੱਲੀ ਕਰਕੇ ਖੜੋ ਵੀਰ ਜੀ, ਅਸੀਂ ਦੇ ਆਏ ਆ, ਉਹਨਾਂ ਦੇਣੇ ਜਿਹਨੇ ਲੈਣੀ ਆ। ਆਪਣੀਆਂ ਤਸੱਲੀਆਂ ਕਰਕੇ ਖੜੋ, ਹਵਾ ਭਰੇ ਤਸੱਲੀ ਵੀਰ ਜੀ, ਇਹਨਾਂ ਦੀ ਕਾਹਦੀ ਗਰੰਟੀ ਆ।
ਹਾਂਜੀ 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 ਹਾਂਜੀ।
ਬਾਕੀ ਇਹੋ ਜਿਹਾ ਡੰਗ ਦੀ ਇਹੋ ਗੱਬਣ ਕੋ ਲਊ, ਥਣਾਂ ਦੀ ਪਿੱਛੇ ਦੀ ਗਰੰਟੀ ਦੇਵਾਂਗੇ।
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਖੜੋ ਜੀ।